ਮੈਂ ਚਲਾਉਣੀ ਨਹੀਂ ਮੈਂ ਵੇਚਤੀ।
ਨਹੀਂ ਤੂੰ ਪੁੱਛਣਾ ਵੀ ਨਹੀਂ ਸੀ ਕਿਸੇ ਨੂੰ।
ਉਹ ਲੈ।
ਆਹੋ
ਆਮਦੀ ਨਿਕਲੀ ਆ ਉਥੇ ਯਾਰਾਂ ਬੰਦਿਆਂ 'ਚ ਟੌਰ ਬਣੀ ਤੂੰ ਸਾਈਕਲ
ਹੋ ਲੈ
ਨਾਮ ਵਾਲੀ ਪੁੱਤ ਨਹੀਂ ਵੇਚੀ ਦੀ ਇਹ ਰੱਖੀ ਦੀ ਆ ਨਿਸ਼ਾਨੀ ਹੁੰਦੀ ਆ ਇਹ।
ਚੱਕ ਕੇ ਵੇਚਣ। ਨਹੀਂ ਉੱਤੋਂ
ਪੰਜ ਸੌ ਤੂੰ ਲੈ ਲੈ ਭਾਪੇ ਦਾ ਫਿਰ
ਮੈਂ ਕੀ
ਇੱਥੋਂ ਇੱਕ ਹੋਰ
ਉਹ ਚੁੱਪ ਕਰ
ਕਰਨੇ ਆ?
ਨਹੀਂ ਨਹੀਂ ਇੱਕ ਗੱਲ ਹੋਰ ਮੇਰੀ ਗੱਲ ਸੁਣ।
ਜਾ ਤੂੰ
ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ ਜਾਨੀ ਕਿ sangha family ਵੱਲੋਂ ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ I hope ਜਿੱਦਾਂ ਕਹਿੰਦੇ ਨੇ I hope ਕਿ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਰੱਬ ਤੁਹਾਨੂੰ ਤੰਦਰੁਸਤ ਰੱਖੇ।
ਹਮ ਸਾਰੇ ਠੀਕ ਹੋਵੋਗੇ
ਤੇ ਸਾਨੂੰ ਵੀਰ ਬਹੁਤ ਜ਼ਿਆਦਾ ਮੈਸੇਜ ਕਰਦੇ ਆ ਵੀ ਤੁਸੀਂ ਮਤਲਬ ਬਲੌਗ ਲੇਟ ਬਹੁਤ ਪਾਉਂਦੇ ਆ।
ਹਮ
ਲੇਟ ਮਤਲਬ ਜਿੱਦਾਂ ਮਤਲਬ ਇਹ ਦੂਏ ਤੀਏ ਦਿਨ ਪਹਿਲਾਂ ਡੇਲੀ ਬਲੌਗ ਪਾਉਂਦੇ ਪਰ ਹੁਣ ਦੂਏ ਤੀਏ ਦਿਨ ਪਾਉਣ ਲੱਗ ਪਏ ਆ ਵੀ ਜਿੱਦਾਂ ਮਤਲਬ ਕੋਈ ਨਾ ਕੋਈ ਬਲੌਗ ਆਇਆ ਹੀ ਰਿਹਾ ਕਰਨਾ। ਤੁਸੀਂ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ
ਲੇਟ ਪਤਾ ਕਿਉਂ ਪਾਉਣੇ ਹੁਣ ਥੋੜਾ ਜਿਹਾ ਇੱਕ ਇਹ ਵੀ ਰੀਜ਼ਨ ਆ ਵੀ ਮੁੰਡੇ ਦੇ ਪੇਪਰ ਸਟਾਰਟ ਹੋ ਗਏ ਆ ਫਿਰ ਅਸੀਂ ਵੀ ਦਾ ਥੋੜਾ ਜਿਹਾ ਘਰ ਦੇ ਵਿੱਚ ਮਾਹੌਲ ਇਦਾਂ ਦਾ ਹੀ ਰੱਖਣਾ ਵਾ ਵੀ ਉਹਦਾ ਵੀ ਨਾ ਜਿੱਦਾਂ ਬਾਹਲਾ ਧਿਆਨ ਜਾਵੇ ਉਧਰ ਨੂੰ ਨਾ ਟੈਨਸ਼ਨ ਸਾਨੂੰ ਪਈ ਆ ਘੋਲ ਕੇ ਬਾਅਦ ਚ ਪਾਉਂਦੇ
ਪੇਪਰ ਮੁੰਡੇ ਦੇ ਸਟਾਰਟ ਹੋ ਗਏ ਪੜ੍ਹਨਾ ਇਹਨੇ ਹੁੰਦਾ ਹਨਾ। ਹਨਾ ਵੀ ਮਤਲਬ ਮੁੰਡਾ ਵੀ ਸਾਡਾ ਤੁਹਾਨੂੰ ਪਤਾ ਬਹੁਤ ਜ਼ਿਆਦਾ ਸ਼ਰੀਫ ਆ ਹਨਾ ਇਦਾਂ ਦਾ ਮਤਲਬ ਤੁਹਾਨੂੰ ਸਿਸਟਮ ਜਿਹਾ
ਨਿਆਣੇ ਬਹੁਤ ਅੱਜ ਕੱਲ੍ਹ ਪਤਾ 10ਵੀਂ ਦੀ ਪੜ੍ਹਾਈ ਆ ਪੱਕੇ ਪੇਪਰਾਂ ਦੀ ਹੈ ਨਾ ਤਾਂ ਕਰਕੇ ਫਿਰ ਹੁਣ ਪੜ੍ਹਨਾ ਵੀ ਜ਼ਰੂਰੀ ਆ ਚਲ ਮੈਂ ਕਹਿੰਦੀ ਹੁੰਦੀ ਪਾਸ ਹੀ ਹੋ ਜਾਵੇ ਬਹੁਤ ਆ।
ਹੂੰ। ਤਾਂ ਅੱਜ ਅੱਜ ਪਾਸ ਇਹਦਾ ਅਸੀਂ ਨਹੀਂ ਪਹਿਲੀਆਂ ਚ ਕਹਿੰਦੇ ਹੁੰਦੇ 25 33 ਨੰਬਰ ਆ ਜਾਣ ਉਹੀ। ਮਤਲਬ ਮੈਨੂੰ ਲੱਗਦਾ ਮਹੀਨਾ ਕੁ ਵੀਹ ਦਿਨ ਹੋ ਗਿਆ ਕਹਿੰਦਾ ਪੜ੍ਹਾਈ ਨਹੀਂ ਹੁੰਦੀ ਸਕੂਲੇ ਹੀ ਨਹੀਂ ਬਾਬਾ ਜਾਂਦਾ।
ਸਹੀ ਗੱਲ ਆ
ਰੋਜ਼ ਹੀ ਕਹਿੰਦਾ ਪੜ੍ਹਾਈ ਨੇ
ਹੋਰ ਕੀ ਪਰ ਸਕੂਲੇ ਜਾਣ ਦਾ ਅੱਜ ਕੱਲ ਮਾਹੌਲ ਵੀ ਇਦਾਂ ਦਾ ਹੈ ਮੈਂ
ਉਹ ਬੱਲੇ ਇਦਾਂ ਦੀਆਂ ਬੁੜੀਆਂ ਹੱਲਾ ਸ਼ੇਰੀ ਨਿਆਣਿਆਂ ਦੇ ਦਿੰਦੇ ਆ, ਉਹਨਾਂ ਨੇ ਕੀ ਸਵਾਹ ਪਾੜਨਾ ਲਓ ਜੀ ਆ ਗਏ
ਉਹ ਕੁੱਤੀ ਅੰਦਰ ਵੜੀ ਆ।
ਲੈ Harry ਹੁਣੀ ਆ ਗਏ Harry ਹੁਣੀ
ਪ੍ਰਧਾਨ ਮੰਤਰੀ। ਆ ਗਏ ਆ ਜੈਮ ਚੋਂ
ਅੱਜ ਇੱਕ ਖੁਸ਼ਖਬਰੀ ਆ।
ਖੁਸ਼ਖਬਰੀ?
ਥੋੜੀ ਖੁਸ਼ਖਬਰੀ ਤੂੰ ਕੋਈ ਖੁਸ਼ਖਬਰੀ ਅੱਜ ਤਾਈਂ ਲਿਆਂਦੀ ਵੀ ਆ।
ਕਿਹੜੀ ਖੁਸ਼ਖਬਰੀ ਪੇਪਰ ਆ ਲੈ ਮੈਨੂੰ ਫੋਨ ਫੜਾ ਪਹਿਲਾਂ ਤੂੰ ਪੈਸੇ ਦੇਖ ਕਿਹੜੇ ਇੰਨੇ ਪੈਸੇ ਕਿੱਥੋਂ
ਆ ਲਓ ਪੈਸੇ।
ਇਹ ਕਾਹਦੇ ਪੈਸੇ
ਲੈ ਆਇਆ ਵੇ ਮੁੰਡਾ?
ਤੁਹਾਨੂੰ ਚਾਹੀਦੇ ਨਹੀਂ ਪੈਸੇ
ਪੈਸੇ ਤਾਂ ਸਾਰਿਆਂ ਨੂੰ ਚਾਹੀਦੇ ਹੁੰਦੇ ਆ ਇਹ ਕਿਹਦੇ ਚੱਕ ਲਿਆਇਆ ਪਹਿਲਾਂ ਦੱਸ ਮੈਨੂੰ
ਏਦਾਂ ਮੈਨੂੰ ਦੋ ਮਿੰਟ ਫੜਾਓ।
ਹੂੰ
ਆ ਤੁਸੀਂ ਲੈ ਲਓ 1000 ਰੁਪਿਆ
ਹੂੰ
ਹੂੰ
ਆ 4000 ਮੈਂ ਮੋਟਰਸਾਈਕਲ ਤੇ ਉਹ ਲੈਟ ਲੂਟਾਂ ਆਈਆਂ ਲਵਾਉਣੀਆਂ ਉਹਦੇ ਲਈ।
ਇਹ ਪਹਿਲਾਂ ਲੈ ਕਿੱਥੋਂ ਆ ਮ- ਚੋਰੀ ਚੋਰੀ
ਇਹ ਆਏ ਕਿੱਥੋਂ?
ਉਹ ਸਾਈਕਲ ਹੀ ਅੰਦਰ ਖੜੀ ਗੱਲ ਨਹੀਂ ਮੈਂ ਵੇਚ ਜਾਂਦੀ।
ਕਿਤੇ
ਚਲੋ ਵਧੀਆ ਕੀਤਾ ਪੁਰਾਣੀ ਹੋਣੀ ਜਿਹੜੀ ਵੱਡੇ ਟਾਇਰਾਂ ਵਾਲੀ ਉਹ ਖਰੇ ਕਦੋਂ ਦੀ ਲਈ ਸੀ ਚੌੜੇ ਟਾਇਰਾਂ ਵਾਲੀ ਵੇਚੀ ਆ।
ਉਹ ਵਧੀਆ ਸਮਾਂ ਤੇ ਉਹਦੇ ਵਧੀਆ ਨਾ ਕਦੀ ਹਵਾ ਭਰੀ ਸੀ ਨਾ ਬਾਤ ਵਧੀਆ ਸਮਾਂ ਚੌੜੇ ਜਿਹੇ ਟਾਇਰ ਸੀਗੇ ਕਿਸੇ ਕੰਮ ਹਾਂ
ਚੌੜੇ ਠਹਿਰਾਂ ਵਾਲੀ ਥੋੜੀ।
ਹਾਂ।
ਕਿਹੜੀ ਕਹਿੰਦਾ ਭਲਾ ਮੈਂ?
ਲਾ ਲਈ।
ਲਾ ਨਹੀਂ ਮੈਂ ਕਹਿੰਦਾ ਜਿਹੜੀ ਟੂਰਨਾਮੈਂਟ ਤੋਂ ਨਿਕਲੀ। ਚੌੜੇ ਟਾਇਰਾਂ ਵਾਲੀ ਤਾਂ ਵਿਕਣੀ ਨਹੀਂ ਹਿੰਦੇ ਦੀ।
ਹਾਂ ਉਹ ਤੂੰ ਕਿਹਨੂੰ ਪੁੱਛ ਕੇ ਸਾਈਕਲ ਹੀ ਵੇਚ ਆਇਆ ਵੇ ਮੁੰਡਿਆ?
ਉਹ ਮੈਂ ਚਲਾ ਮੇਰੀ ਸੀ ਮੈਂ ਚਲਾਉਣੀ ਨਹੀਂ ਮੈਂ ਵੇਚਤੀ।
ਨਹੀਂ ਤੂੰ ਪੁੱਛਣਾ ਵੀ ਨਹੀਂ ਸੀ ਕਿਸੇ ਨੂੰ।
ਉਹ ਲੈ।
ਆਹੋ ਨਹੀਂ ਤੂੰ ਕ- ਇਹ ਕਰਨੇ ਕੀ ਇਹ? ਤੂੰ ਤੂੰ ਪੈਸੇ ਲੈ ਆਇਆ ਤੂੰ ਪੁੱਛਿਆ ਨਹੀਂ
ਨਹੀਂ ਮਜ਼ਾਕ ਨਾ ਮਜ਼ਾਕ ਰਹੇਗਾ ਮੈਨੂੰ ਸਹੀ ਮੈਨੂੰ ਬੰਦਿਆਂ ਤਰ੍ਹਾਂ ਦੱਸ ਕਿ ਕਿੱਥੋਂ ਆਏ ਪੈਸੇ ਆਹ ਮਜ਼ਾਕ ਨਹੀਂ ਕਰਨਾ ਤੈਨੂੰ ਮੈਂ ਦੱਸ ਦਿੰਦਾ ਹੀ ਆ
ਝੂਠ ਬੋਲਦਾ ਆ ਸਾਈਕਲ ਹੀ ਇੱਥੇ ਹੀ ਹੋਣੀ ਐਵੇਂ ਮਾਰਦਾ ਆ
ਉਹ ਵੇਚ ਆਂਦੀ ਆ।
Harry.
ਉਹ ਵੇਚ ਆਂਦੀ ਹੁਣ ਮੈਂ ਕਿਹੜੀ ਚਲਾਉਣੀ ਸੀ?
ਉੱਥੇ ਹੋਣੀ ਪਿਛਲੇ ਅੰਦਰ ਮੈਨੂੰ ਲੱਗਦਾ ਇੱਥੇ ਹੀ ਹੋਣੀ ਆ। ਪਾਪਾ ਇਹ ਸਾਈਕਲ ਹੀ ਇੱਥੋਂ ਲੈ ਕੇ ਗਿਆ ਕੋਈ?
ਲੈ ਕੇ ਗਿਆ ਆ
ਲੱਗਿਆ।
ਆ
ਉਹ ਅੱਛਾ
ਆ ਲਾਲ
ਪੁਰਾਣੀ ਖੜੀ ਨਵੀਂ
ਆ ਨਾ
ਪੁਰਾਣੀ ਤਾਂ ਹੈਗੀ Harry ਇੱਕ ਗੱਲ ਸੁਣ ਲੈ ਮੇਰੀ ਧਿਆਨ ਨਾਲ।
ਤਾਂ ਹੈ ਹੀ ਨਹੀਂ ਮੈਨੂੰ ਲੱਗਦਾ।
ਹਾਸੇ ਨਾ ਹਾਸਾ ਸਾਈਕਲ ਹੀ ਹੈਗੀ ਨ- ਮੇਰੀ।
ਉਹ ਲੈ ਮੈਂ ਸਾਈਕਲ ਹੀ 5000 ਦੀ ਵੇਚ ਜਾਂਦੀ ਉਹ ਖੜੀ ਗੱਲ ਨਹੀਂ ਮੈਂ ਚਲਾਉਣੀ ਫਿਰ ਉਹ ਟੁੱਟ ਜਾਣੀ ਹੋਰ ਥੋੜੀ ਉਹ ਲੈ ਸਾਰੇ ਮੇਰੇ ਦਿਵਾਲੇ ਹੋ ਗਏ
ਤੇ ਤੂੰ ਕਾਹਤੋਂ ਵੇਚੀ? ਹੈ
ਨਹੀਂ ਗੱਲ ਸੁਣ ਲੈ ਉਹ ਸਾਈਕਲ ਹੀ ਸੀਗੀ ਇਨਾਮ ਦੀ।
ਹੈ ਨਾਮ ਦੀ ਚੇਕੜੀ ਤੂੰ ਕਾਹਤੋਂ ਵੇਚੀ?
ਉਹ ਵੀ ਯਾਰ ਕੀ ਯਾਰ
ਹੈ ਜਿੰਨਾ ਹਰਾਮ
ਯਾਰ ਇਹਨੇ ਜੀਣਾ ਹੀ ਹਰਾਮ ਕੇ ਇਨਾਮ
Harry
ਕਰ
ਦੀ ਸਾਈਕਲ ਹੀ
ਤੂੰ
ਆਹ ਸਾਈਕਲ
ਵੇਚਣਾ
ਮੇਰੀ ਗੱਲ ਸੁਣ।
5000 ਦੀ ਵੇਚੀ ਆ 5000 ਦੀ
ਹੁਣੇ ਹੀ ਜੇ ਤੂੰ ਆਪਣੀਆਂ ਜ਼ਿੰਮੇਵਾਰੀਆਂ ਜੀਆਂ ਲੈਣ ਲਾ।
ਇਹ ਮੰਮੀ ਤੂੰ ਇੱਕ ਗੱਲ ਤੈਨੂੰ ਦੱਸਾਂ ਇਹ ਸਾਰੀ ਮੰਮੀ ਦੀ ਕਾਰਚਤਾਨੀ ਆ।
ਵੇਚੀ ਆ
ਇਹ ਜਿੱਦਣ ਅਸੀਂ ਸਾਈਕਲ ਹੀ ਲਿਆਏ ਹਨਾ ਉਦਣ ਕਹਿੰਦੀ ਸੀ ਇੱਕ ਸਾਈਕਲ ਹੀ ਵੇਚ ਦੋ।
ਉਦਣ ਹੀ ਕਹਿੰਦੇ ਸੀ ਮੰਮੀ ਆ ਲੈ
ਤੂੰ ਉਹਨੂੰ ਕਹਿ ਪੁਰਾਣੀ ਸਾਈਕਲ ਹੀ ਵੇਚ।
ਮੈਂ ਮੈਂ ਤਾਂ ਹੱਸਦੀ ਸੀ ਇਹਨੂੰ। ਮੈਂ ਇਹਨਾਂ ਥੋੜਾ ਕਿ ਛੇਕਲੀ ਵੇਚਦੇ ਇਹਨੂੰ
ਉਹ ਯਾਰ ਕੀ ਕਰਦੇ ਯਾਰ
ਨਹੀਂ ਅੱਜ ਤੂੰ ਸਾਈਕਲ ਹੀ ਵੇਚੀ ਕੱਲ ਨੂੰ ਪਾਪਾ ਹੋਰ
ਹੱਸਦੀ ਸੀ ਮੈਂ
ਪਾਲਕ ਨੂੰ ਤੂੰ ਕੋਈ ਹੋਰ ਚੀਜ਼
ਕੁਝ ਵੇਚੂਗਾ
ਕੱਲ ਨੂੰ ਸਾਨੂੰ
ਵੇਚ ਕੇ ਆਏਂਗਾ
ਇਹ ਤਾਂ ਗੱਲ ਹੈਗੀ ਨਹੀਂ
ਵੇਚ ਆਈ।
ਉਹ ਆ ਲੈ 5000 ਰੁਪਿਆ
ਰੋਕਣਾ ਚਾਹੀਦਾ ਬੱਚਾ ਕਰੇ
ਉਹ 5000 ਨੂੰ ਅਸੀਂ ਕੀ ਕਰਨਾ ਵਾ?
ਓਏ ਢੂਏ ਜਿਹੜਾ 5000 ਨੂੰ ਕੱਲ ਨੂੰ ਸਾਨੂੰ ਵੇਚ ਆਈ।
ਉਹ ਲੈ ਓਏ ਬੀਬੀ ਵੀ ਲੈ।
ਦੰਦ Harry ਕੱਢਦਾ ਸਾਈਕਲ ਹੀ ਇੱਥੇ ਹੀ ਆ ਮੈਂ ਤੈਨੂੰ ਮੈਂ- ਮੈਂ ਤੈਨੂੰ ਦੱਸੀ ਜਾਨਾ
ਉਹ ਸਾਈਕਲ ਹੀ ਇੱਥੇ ਨਹੀਂ ਗਈ ਮੰਮੀ ਮੈਂ ਵੇਚ ਜਾਂਦੀ ਆ। 5000 ਰੁਪਿਆ ਮੇਰੇ ਤੋਂ ਕਿੱਥੋਂ ਆਉਣਾ ਯਾਰ? ਉਹੀ ਗੱਲਾਂ ਤੁਸੀਂ
ਇਹ ਬਾਹਰ ਖੜੀ ਕੀਤੀ ਹੋਣੀ ਮੈਨੂੰ ਲੱਗਦਾ ਇਹਨੇ।
ਬਾਹਰ ਮੋਟਰਸਾਈਕਲ ਹੀ ਆ।
ਇਹ ਆਹੋ। ਇੱਥੇ ਬਾਹਰ ਹੋਣੀ ਆ, ਮੈਨੂੰ ਲੱਗਦਾ ਉੱਥੇ ਹੋਣੀ ਆ ਇੱਧਰ ਗਲੀ 'ਚ ਨਾ ਲਾਇਆ ਹੋਵੇ।
ਕਿੱਥੇ ਹੀ ਯਾਰ?
ਹਾਂ ਨਹੀਂ ਮੁੰਡਾ ਕਿੱਡਾ ਅਸਤਰਿਆ ਇਹ। ਹੈਂ ਹਾਂ ਨਹੀਂ ਮੈਨੂੰ ਨਹੀਂ ਪਤਾ ਪਤਾ।
ਮੈਨੂੰ ਮੈਨੂੰ ਇੱਕ ਗੱਲ ਦੱਸ ਤੈਨੂੰ ਪਤਾ ਕਿ ਨਹੀਂ ਪਤਾ? ਹੈ?
ਮੈਨੂੰ ਕੀ ਪਤਾ ਭਲਾ ਮੈਂ ਮੈਂ ਉਹ ਨਹੀਂ।
ਕੋਈ ਹਾਸੇ ਮਜ਼ਾਕ ਵਾਲੀ ਗੱਲ ਨਹੀਂ ਮੈਂ ਇਹਦੀ ਚਾਂਬੜ ਲਾ ਲੈਣੀ ਆ ਤੇ ਮੁੜ ਕੇ ਦੇਖੋ ਫੇਰ ਕੰਜਰਖਾਨਾ ਫਿਰ
ਹਾਏ ਰੱਬਾ ਮੈਂ ਮੈਂ ਮੈਨੂੰ ਨਹੀਂ ਪਤਾ ਹੈਗਾ। ਉਹਨੂੰ ਪੁੱਛ ਲਓ ਜਾ ਕੇ ਮੈਂ ਉਹ ਤੇ ਮੈਂ ਨਾਲ ਵੇਚਣ ਗਈ ਆ। ਪੈਸੇ ਤਾਂ ਉਹਨਾਂ ਨੇ ਤੁਹਾਨੂੰ ਫੜਾਏ ਨਹੀਂ ਪੈਸੇ ਤਾਂ ਤੁਹਾਨੂੰ ਆਣ ਕੇ ਫੜਾਉਣ ਡਿਆ ਤੇ
ਤੇਰਾ ਪਤਾ ਨਹੀਂ ਹੁੰਦਾ ਕੌਣ
ਉਹ ਯਾਰ
ਮੈਨੂੰ।
ਨਹੀਂ
4500 ਦੀ ਬੇ- ਬੇ- ਮੇਰੀ ਕਾ 4500 ਦੀ ਸਾਈਕਲ ਮੈਂ 5000 ਦੇ ਵੇਚ ਜਾਂਦੀ ਆ 5000 ਫੜੋ ਸਾਈਕਲ ਹੀ ਆ ਆਹ।
ਨਹੀਂ ਨਹੀਂ ਸ- ਤੂੰ ਉਹ ਲਾਲ ਵੇਚਦੇ ਯਾਰ ਉਹ ਨਾਮ ਦੀ ਨਿਕਲੀ ਆ ਉਹ ਤੇ ਯਾਰਾਂ ਬੰਦਿਆਂ 'ਚ ਟੌਰ ਬਣੀ ਤੂੰ ਸਾਈਕਲ
ਹੋ ਲੈ
ਨਾ ਵਾਲੀ ਪੁੱਤ ਨਹੀਂ ਵੇਚੀ ਦੀ ਇਹ ਰੱਖੀ ਦੀ ਆ ਨਿਸ਼ਾਨੀ ਹੁੰਦੀ ਆ ਇਹ
ਚੱਕ ਕੇ ਵੇਚਾਂ। ਨਹੀਂ ਉਤੋਂ
500 ਤੂੰ ਲੈ ਲੈ ਭਾਪੇ ਦਾ ਫਿਰ
ਮੈਂ ਕੀ
ਇਤੋਂ ਇੱਕ
ਉਹ ਚੁੱਪ ਕਰ ਜਾ
ਕਰਨੇ ਆ
ਹੋਰ ਨਹੀਂ ਨਹੀਂ ਇੱਕ ਗੱਲ ਹੋਰ ਮੇਰੀ ਗੱਲ ਸੁਣ।
ਤੂੰ
ਇਹ ਮੇਰੀ ਗੱਲ ਸੁਣ ਇੱਕ ਕਹਿੰਦਾ ਮੈਂ ਮੋਟਰਸਾਈਕਲ ਮੋਡੀਫਾਈ ਕਰਾਉਣਾ ਤੇ ਸਾਈਕਲ ਹੀ ਵੇਚ ਆਂਦੀ ਆ।
ਹਾਂ ਮੁੰਡਿਆ ਮੋਟਰਸਾਈਕਲ। ਅੱਛਾ ਮੇਰੀ ਗੱਲ ਸੁਣੋ ਆ ਹੁਣ ਥੋੜੇ ਦਿਨ ਹੋਏ ਮੋਟਰਸਾਈਕਲ ਇਹਦਾ ਡਿੱਗ ਗਿਆ ਸੀ ਉਹ ਤੇ ਕਿੰਨੇ ਪੈਸੇ ਲੱਗੇ ਆ ਆ ਡਿੱਗਾ ਸੀ
ਹੂੰ
ਹਜ਼ਾਰ ਰੁਪਈਆ
ਨਾ ਸੱਟ ਸੱਟ ਜਦੋਂ ਤੇਰੇ ਗੋਡੇ ਤੇ ਸੱਟ ਲੱਗੀ।
ਇੱਕ ਗੱਲ ਤੈਨੂੰ ਮੈਂ ਦੱਸਾਂ ਇਹਨੂੰ ਮੈਨੂੰ ਹੋਸਟਲ ਪਾਓ ਯਾਰ ਕੰਮ ਨਿਬੇੜੋ। ਇਹ ਨਹੀਂ ਜੈਂਟਸ ਇੱਥੇ ਰਹਿਣ ਵਾਲੀ।
ਨੇ
ਓਏ ਹੁਣ ਦਸ ਦਾ ਪਾਸ ਹੋ ਲੈਂਦੇ ਦਸ ਕਰ ਲੈਂਦੇ ਪਾਸ ਤੇ ਜਿੱਥੇ ਮਰਜ਼ੀ ਲਾ
ਹਾਏ ਮੁੰਡਿਆ ਪਾਪਾ।
ਐ ਕਦਾ ਪਾਪਾ ਸਾਡਾ ਬਹੁਤ ਹੱਲਾ ਸ਼ੇਰੀਆਂ ਨਹੀਂ ਹੁਣ ਉਹ ਉਹ- ਉਹਨੇ ਤੈਨੂੰ ਪੁੱਛ ਕੇ ਵੇਚੀ ਆ।
ਲਿਓ ਮੈਂ ਤਾਂ ਕਹਿੰਦਾ ਸੀ ਮੇਰੇ ਤੋਂ ਲੈ ਜਾਂਦਾ ਪੈਸੇ ਤੇ ਲੋੜ ਸੀ ਤੇ ਪੈਸੇ ਦੀ ਕਿਹੜੀ ਗੱਲ ਸੀ?
ਤੇ ਫੇ ਫੇ
ਇਹਨੂੰ ਪੁੱਛਿਆ ਹੀ ਨਹੀਂ ਨਾ ਦੱਸਿਆ ਫੈਰੀ ਲੈ ਕੇ ਇੱਧਰ ਤੋਂ ਲੈ ਲੈ ਲੈ।
ਉਹ ਆ ਦੀ ਸਾਈਕਲ ਜੀ ਮੈਂ ਕਹੀ ਸਾਈਕਲ ਹੀ।
ਆਏ ਮੰਨਦੇ ਨਹੀਂ
ਇਹ Harry ਇਹ ਮੇਰੀ ਗੱਲ ਸੁਣ ਇਹ ਤਾਂ ਕੱਲ ਨੂੰ ਖਰਚੇ ਜਾਣੇ ਪਰਸੋਂ ਨੂੰ ਤੂੰ ਖਰਚੇ ਲੈਣੇ ਆ।
ਕੋਈ ਚੀਜ਼ ਲੈ ਲਓ ਇਹਦੀ ਜਿਹੜੀ ਪ- ਪਈ ਰਵੇ।
ਤੇ ਉਹ ਚੀਜ਼ ਹੀ ਸੀ ਉਹ ਕੀ ਸੀ?
ਏਦਾਂ ਦੀ ਇੱਕ ਹੋਰ ਲੈ ਲਓ।
ਹਾਏ ਦੇਖੀ ਕੀ ਕਰਦਾ ਮੁੰਡਾ ਇਹ
ਨਹੀਂ ਤੂੰ ਉਹ ਰੱਖ ਨਵੀਂ ਸਦਾਈ ਆ ਉਹਨੂੰ ਚੌੜੇ ਟਾਇਰਾਂ ਵਾਲੀ ਨੂੰ ਤੂੰ ਚਲਾਉਣ ਨਹੀਂ ਦਿਆ ਉਹਨੂੰ ਵੇਚ ਦੇ।
ਉਹ ਲੈ
ਪਹਿਲੀ ਤੇ ਗੱਲ ਆ ਤੇਰਾ ਮਤਲਬ ਕੀ ਬਣਦਾ ਸਾਡੇ ਤੋਂ ਪਿੱਛੇ ਬਿਨਾਂ ਸਾਈਕਲ ਹੀ ਵੇਚਣ ਦਾ?
ਹਾਏ ਰੱਬਾ
ਪਤਾ
ਤੁਹਾਡੀ ਕੋ ਪੁੱਛ ਕੇ ਹੀ ਵੇਚੀ ਆ।
ਕਿਹਨੂੰ ਪੁੱਛਿਆ?
ਤੁਸੀਂ ਰਾਤੀ ਮੈਨੂੰ ਆਪ ਕਿਹਾ ਸਾਈਕਲ ਹੀ ਵੇਚ ਦੇ।
ਮੈਂ ਇਹ ਥੋੜੋ ਕਿਹਾ ਨਾਲੇ ਗੱਲ ਹੀ ਨਹੀਂ ਕੀਤੀ ਮੇਰੇ ਨਾਲ ਤੇ ਇਹਨੇ
ਤੁਸੀਂ ਕਿਹਾ?
ਕਿਹਾ ਆ?
ਸਾਈਕਲ ਝੂਠ ਬੋਲਣ ਡਿਆ
ਕਿਹੜਾ ਕਿਹੜੀ ਸਾਈਕਲ ਹੀ ਕਿਹਾ? ਮੈਨੂੰ ਲੱਗਦਾ ਜੇ ਕਿਹਾ ਵੀ ਹੋਊਗਾ ਫਿਰ ਤੂੰ ਹੀ ਲਾ ਤੂੰ ਲਾਲ ਵੇਚਦਾ ਫੇ।
ਲਾਲ ਸਾਈਕਲ ਹੀ ਵੇਚ ਦੇ ਤੇ ਲਾਲ ਬ- ਵੇਚੀ ਨੀ ਗਈ।
ਨਾ ਤਾਂ ਭਲਾ ਹੈ ਮੁੰਡਾ ਭਿੰਦੇ ਇਹ ਤਾਂ ਹੁਣੇ ਆਪਣੀਆਂ ਪਾਪਾ ਇਹ ਤਾਂ ਹੁਣੇ ਹੀ ਆਪਣੀਆਂ ਮਤਲਬ ਆ ਗਿਆ ਆ।
ਉਹ ਕੀ ਹੋਣੇ ਆਪਣੀਆਂ ਕੀ ਆ ਗਿਆ।
ਤਾਂ ਫੇਰ ਓਦਾਂ ਵੀ ਸਫਾਈ ਕਰ ਦਿਆਂਗੇ ਕਿਸੇ ਦਿਨ ਚੰਗੀ ਰੱਖ ਕੇ।
ਹਲੇ ਹੁਣੇ ਆਪਣੀਆਂ ਆਈਆਂ।
ਪਾਪੇ ਤੂੰ 1000 ਰੁਪਇਆ ਲੈ ਤੂੰ ਨਹੀਂ ਕੋਈ ਗੱਲ ਚ ਬੋਲਣਾ।
ਹਾਏ ਆ ਦੇਖ ਨੀ ਮੈਂ ਮਰ ਜਾ ਇਹ ਸ਼ਰ ਰਿਸ਼ਵਤ ਦਿੰਦਾ ਰਿਸ਼ਵਤ
ਲੈ ਇਹ ਪੈਸਿਆਂ ਨਾਲ ਮੂੰਹ ਬੰਦ ਕਰੀ ਜਾਂਦਾ ਯਾਰ ਸਾਰਿਆਂ ਤੂੰ ਨਹੀਂ ਬੋਲਣਾ ਤੂੰ ਨਹੀਂ ਬੋਲਣਾ
ਇਹਨੂੰ ਘੁਮਾਂਡੋ ਆ ਤੇ ਮੈਨੂੰ ਛਕੜੀ ਨਿਕਲੀ ਮੈਂ ਵੇਚ ਦਿੱਤੀ।
ਮੁੰਡਾ ਇਹ
ਨਹੀਂ
ਕਮਾਂਡ ਕਾਹਦਾ
ਆਇਆ
ਮੇਰੀ ਗੱਲ ਸੁਣ ਲੈ ਜਿਹਨੂੰ ਦਿੱਤੀ ਮੇਰੀ ਗੱਲ ਜਿਹਨੂੰ ਦਿੱਤੀ ਚੁੱਪ ਕਰਕੇ ਚੱਕ ਕੇ ਪੈਸੇ ਲੈ ਆ ਵਾਪਸ ਤੈਨੂੰ ਮੈਂ ਦੱਸ ਦਿੱਤਾ ਹੀ ਆ
ਉਹ ਤਾਂ ਤੈਨੂੰ ਬਿਲਕੁਲ ਹੀ ਹੈ ਨਹੀਂਗੀ ਜਾ ਭੱਜ।
ਉਹ ਦਿੱਲੀ ਦਿੱਲੀ
ਸਾਈਕਲ ਹੀ ਲੈ
ਪੈਸੇ ਨਹੀਂ ਸਾਈਕਲ
ਚਲ ਗਿਆ ਉਹ
ਪੈਸੇ ਦੇ ਕੇ ਤੇ ਸਾਈਕਲ ਹੀ ਲੈ ਆ ਵਾਪਸ
ਹੀ ਲੈ ਕੇ ਆਵਾਂ।
ਉਹ ਦਿੱਲੀ ਚਲ ਗਿਆ ਲੈ ਕੇ। ਉਹ ਦਿੱਲੀ ਦੇ ਹੀ।
ਦਿੱਲੀ ਲੈ।
ਬਹੁਤ ਦੂਰੋਂ ਤੂੰ ਨਾ ਵੀਡੀਓ ਪਾਈ ਤੇ
ਉਹ ਸ਼ਕ
ਹਾਂ ਹਾਂ
5000 ਦੀ ਸਾਈਕਲ ਹੀ ਲੈਣ ਦਿੱਲੀੋਂ ਆ ਗਿਆ ਐਡਾ ਤੂੰ ਸ਼ੈਤਾਨ ਬਣ ਡਿਆ।
ਉਹ ਛਕੜੀ ਨਾਲ ਦਿੱਲੀ ਚਲੇ ਗਿਆ
ਪਾਪਾ ਇਹ ਤੁਹਾਡੇ ਕੋਲੋਂ ਇੱਥੇ ਲੈ ਕੇ ਗਿਆ ਹੋਊਗਾ ਤਾਂ ਤੁਸੀਂ ਦੱਸਿਆ ਹੀ ਨਹੀਂ ਕਿਸੇ
ਉਹ ਸਾਨੂੰ ਨਹੀਂ ਪਤਾ ਲੈਣ ਦਿੰਦਾ ਕਦੋਂ ਚੀਜ਼ ਚੱਕ ਲੈਂਦਾ ਇਹ
ਨਾ ਵੀ ਸਾਨੂੰ ਪਤਾ ਵੀ ਅੱਗੇ ਵੀ ਲੈ ਹੀ ਜਾਂਦਾ ਵੀ ਇਹ
ਉਹ ਲੈ
ਇਹ ਇਹ ਬੜਾ ਗੁੰਡਾ ਆ
ਬੀਜ ਲੈਣ ਗਿਆ ਉਹ ਤਾਂ ਛੱਡਣਾ ਕੱਢਣ ਗਿਆ ਉਹ
ਉਹ ਲੈ
ਆਹੋ
ਹਾਂ ਜਿਹੜਾ
ਹਾਏ ਇਹ ਤਾਂ ਦੰਦੀਆਂ ਕੱਢਣ ਡਿਆ ਇਹਨੂੰ ਤਾਂ ਕੋਈ ਫਰਕ ਹੀ ਹੈ ਨਹੀਂ ਮੁੰਡੇ ਨੂੰ।
ਇਹਨੂੰ ਸ਼ਰਮ ਹੀ ਨਹੀਂ ਸ਼ਰਮ ਹੋਵੇ ਤਾਂ ਸਹੀ।
ਇਹਨੂੰ ਪਤਾ ਵੀ ਮੇਰੇ ਜੁੱਤੀਆਂ ਨਹੀਂ
ਡੰਡੀਆਂ ਕਰ ਦੇਣਾ
ਆ ਪਾਪਾ ਕੀ ਵਾਲੀ
ਪੈਣੀਆਂ ਇਹਨੂੰ ਇਹ ਪਤਾ ਵੀ ਮੇਰੇ
ਡੰਡੀਆਂ
ਆ ਲੈ ਵੜ
ਜੁੱਤੀਆਂ ਨਹੀਂ ਪੈਣੀਆਂ ਤੇ ਜੇ ਮੈਂ ਜੁੱਤੀਆਂ ਫੇਰਨ ਲੱਗ
ਮੈਂ ਕਰਨੇ ਆ
ਹੂੰ
ਪਿਆ ਤੇ ਇਹਨੇ ਫਿਰ ਮੁੜ ਕੇ ਪਿੱਟਦਾ ਹੁੰਦਾ।
ਉਹ ਹੈਗੀ ਆ ਭਰਾਵਾ ਸਾਈਕਲ ਹੀ ਉਦਾਂ ਹੀ ਕਰਦਾ ਆ।
ਕਿੱਥੇ ਹੈਗੀ ਆ?
ਹੈਗੀ ਆ।
ਇਹ ਝੂਠ ਬੋਲਦਾ।
ਕਿੱਥੇ ਆ?
ਆ ਹੈ
ਕਿੱਥੇ?
ਝੂਠ ਬੋਲਦਾ ਹੋਣਾ।
ਦਿੱਲੀ ਦਿੱਲੀ ਆ ਹੈਗੀ ਮੈਂ ਕਿਹੜੀ ਅੱਗ ਲਾਈ ਉਹਨੂੰ ਸਾਈਕਲੀ ਨੂੰ ਦਿੱਲੀ ਆ।
ਉਹ ਦੇਖਿਆ? ਓ ਨੀ ਮੁੰਡਾ
ਆ ਪਹਿਲਾਂ 8:30 ਹੋਏ ਆ। ਮੈਨੂੰ ਇੱਕ ਗੱਲ ਦੱਸ ਦੇਣਾ। 9 ਵਜੇ ਤਾਈਂ ਸਾਈਕਲ ਹੀ ਆ ਗਈ ਆ ਗਈ ਨਹੀਂ ਮੈਂ ਚੰਮ ਲਾ ਕੇ ਇਹਨੂੰ ਬਾਹਰ ਮਾਰਨਾ ਚੰਮ ਚਿੱਤਰ ਫੇਰ ਫੇਰ
ਉਹ ਦਿੱਲੀ ਜਾਣ ਨੂੰ 12 ਘੰਟੇ ਲੱਗਦੇ ਆ।
ਚੱਲ ਕੋਈ ਨਹੀਂ Harry ਹਲੇ ਤੇਰੀ ਦ- ਮੁਰੰਮਤ ਕਰਦੇ ਹੁਣ ਮੈਂ ਵੀਡੀਓ ਬੰਦ ਕਰਨ ਲੱਗੀ ਆ।
ਹੁਣ ਰਾਹ ਚ ਆ ਗੰਗਾ ਨਗਰ ਕੋਲ ਜਾਣ ਡਿਆ ਉਹ।
ਮੁੜ ਕੇ ਫੇਰ ਲੈ ਕੇ ਆਵੇ ਕਿ ਚੱਲਦੀ ਰੱਖਾਂ ਵੀਡੀਓ ਹਲੇ ਮੈਂ।
ਜਿਹਦੇ ਕੋ ਵੀ ਦਿੱਤੀ ਆ ਮੈਨੂੰ ਦੱਸ ਦੇ ਮੈਂ ਫੋਨ ਕਰ ਦੇਣਾ ਸਾਈਕਲ ਹੀ ਆਉਣੀ ਚਾਹੀਦੀ ਪੈਸੇ ਸਾਡੇ ਤੋਂ ਖਰਚੇ
ਉਹ ਤੇ ਚਲ ਗਏ ਆ, ਮੈਂ ਕਿੱਥੋਂ ਆ ਸਾਈਕਲ ਹੀ ਆ ਹਾਂ ਇਹਨੂੰ ਚਲਾਓ। ਲੈ।
ਇਹਨੇ ਹੁਣ ਜੁੱਤੀਆਂ ਖਾਣ ਦੇ ਮੈਨੂੰ ਲੱਗਦਾ ਵੀ ਇਹਨੇ ਲੱਛਣ ਬਣਾ ਲੈਣੇ ਮੈਨੂੰ।
ਹਾਂ ਮੁੰਡਿਆ ਦਾ ਦਸਵੀਂ ਦੇ ਤੇਰੇ ਪੇਪਰ ਆ ਤੇ ਤੂੰ ਪੜ੍ਹ ਤੂੰ
ਹੋ ਵੀ ਹੋ ਵੇ
ਉਹ ਨਹੀਂ ਇਹ ਗੱਲ ਸੁਣ ਸਕੂਲੇ ਗਏ ਨੂੰ ਤੈਨੂੰ ਕਿੰਨਾ ਟਾਈਮ ਹੋ ਗਿਆ?
ਆ ਕਿਹੜੇ ਕੰਮ ਕਰਨ ਡਿਆ ਵਾ
ਮੈਂ ਕੱਲ ਗਿਆ।
ਲੈ।
ਨਹੀਂ ਪਰਸੋਂ ਪਰਸੋਂ ਗਿਆ ਇਹ ਪਰਸੋਂ ਗਿਆ
ਕੱਲ ਹੀ ਗਿਆ। ਕੱਲ ਗਿਆ ਮੰਮੀ।
ਕਿੰਨੇ ਚਿਰਾਂ
ਤੂੰ
ਮੈਂ ਰੋਜ਼ ਹੀ ਜਾਣਾ ਮੈਂ
ਬਾਅਦ ਗਿਆ ਹੈ ਮੈਨੂੰ?
ਇਹ ਮਹੀਨੇ ਬਾਅਦ
ਗਿਆ ਰੋਜ਼ ਹੀ ਜਾਣਾ ਪੇਪਰਾਂ ਤੋਂ ਬਾਅਦ ਚ ਛੁੱਟੀਆਂ
ਹੈ
ਮਹੀਨੇ ਬਾਅਦ
ਸੀ ਪੇਪਰਾਂ ਬਾਅਦ ਛੁੱਟੀਆਂ ਸੀ ਮੈਂ ਰੋਜ਼ ਹੀ ਜਾਣਾ
ਇਹਨੇ ਨਹੀਂ ਬੰਦੇ ਨੇ ਪੜ੍ਹਨਾ ਨਾ ਕੋ ਕਰਨਾ ਇਹ ਇੱਕ ਮੈਂ ਅੱਗੇ ਨਹੀਂ ਠੀਕ ਰਹਿੰਦਾ ਇਹਨੇ ਲਹੂ ਪੀਣਾ ਮੇਰਾ ਰੋਜ਼।
ਆ ਪਾਪਾ ਠੀਕ ਨਹੀਂ ਰਹਿੰਦਾ ਠੀਕ ਨਹੀਂ ਰਹਿੰਦਾ ਦੇਖੋ।
ਜਾਂ ਤਾਂ ਪਹੂ ਬਾਹਰ ਖਾ ਲਿਆਂਗੇ ਦੋ ਦੋ ਚਾਰ ਇਹਨੂੰ ਆਪੇ ਪੱਠੇ ਪਾਊਗਾ।
ਆ ਦੁਪਹਿਰੇ ਬ੍ਰੈਡ 'ਚ ਪਕੌੜੇ ਖਾ ਕੇ ਖਾਣ ਦੇ ਦੁਕਾਨੇ।
ਉਹ ਤੇ ਗੱਲ।
ਬ੍ਰੈਡ 'ਚ ਪਕੌੜੇ ਪਾ ਕੇ ਉਹ
ਹਾਂ ਹਾਏ।
ਤੇ ਬਲੌਗ 'ਚ ਕਹਿੰਦੇ ਨੇ ਮੈਂ ਲੀਵਰ ਲੀਵਰ ਕਾ
ਵਿਚਾਰਾ ਪਕੌੜੇ ਲਿਆ।
ਓ ਇਹ Harry ਨੇ ਤੇਰੀਆਂ ਪੋਲਾਂ ਅੱਜ ਖੋਲ ਦੇਣੀਆਂ ਈ ਆ।
ਵੀਹਾਂ ਰੁਪਈਆਂ ਦੇ ਉਹ ਵਿਚਾਰਾ ਪਕੌੜੇ ਲੈ ਦੁਪਹਿਰ ਨੂੰ ਹੈ ਨਹੀਂ ਖਾਣ ਨੂੰ। ਤੇ ਮੈਂ ਬ੍ਰੈਡ ਚਲਾ ਗਿਆ ਇੱਕ ਪਕੌੜਾ ਖਾ ਲਿਆ ਤੇ ਫੇਰ ਕੀ ਹੋ ਗਿਆ ਤੂੰ ਬਾੜੀਆਂ ਚਲਾਕੀਆਂ ਨਾ ਕਰ ਜਿਹੜਾ ਆਹ ਕੰਮ ਕੀਤਾ ਇਹ ਤੂੰ ਸਰ ਸਰਾਸਰ ਗਲਤ ਕੀਤਾ ਈ।
ਉਹਨੇ ਲਾਇਆ ਇਹਨੇ ਵੀ ਲਾ ਲਿਆ ਮਗਰ ਮਗਰੀ ਆਹ ਦੇ ਬੇਲਾ ਮੇਰੇ ਤੋਂ ਪੈਸੇ ਮੰਗਦੀ ਆ।
ਤੂੰ ਮੈਨੂੰ ਅੱਜ ਤੋਂ ਲਾ ਕੇ ਬੁਲਾਉਣਾ ਹੀ ਨਹੀਂ ਕਰ ਜੋ ਮਰਜ਼ੀ ਆਪਣੀਆਂ ਮਨ ਮਰਜ਼ੀ
ਨਹੀਂ ਤੁਹਾਡੇ
ਲੈ ਗੱਲ ਤੇ
ਇਹ ਬੰਦਾ
ਕੋ ਨਹੀਂ ਤੁਹਾਡੇ ਕੋ ਮੁੰਡਾ ਸਾਂਭ ਨਹੀਂ ਹੁੰਦਾ ਇੱਕ?
ਸਾਈਕਲ ਦੀ ਆ
ਹੈ
ਮੈਂ ਤਾਂ ਹੁਣੇ ਇੱਕ ਮਿੰਟ 'ਚ ਸਾਂਭ ਲੈਣਾ ਫੇਰ ਤੂੰ ਪਿੱਟਣਾ ਫੇਰ
ਉਹ ਕਿਉਂ ਸਾਰ ਲੈ
ਮੈਂ ਕਾਹਤੇ ਪਿੱਟਣਾ?
ਤੂੰ ਹੀ ਕਹਿੰਦੇ ਹੁੰਦੇ ਮੈਂ ਬਰਾਬਰ ਦਾ ਹੋ ਗਿਆ ਤੇ ਜੁੱਤੀਆਂ ਫੇਰਦਾ ਉਹਦੇ
ਉਹ ਭਰਾਵਾ ਹੈਗੀ ਆ ਸਾਈਕਲੀ
ਕਿੱਥੇ ਆ ਜਾਂ ਲੈ ਕੇ ਆ
Harry ਤੇਰੇ ਛਿੱਤਰ ਪੈ ਜਾਣੇ ਹੁਣ ਤੁਹਾਡੇ ਤੋਂ ਵੱਜਦੀ ਨਹੀਂ ਨਹੀਂ
ਹੈਗੀ ਆ ਦਿਖਾਵਾਂ ਉਹਦਾ ਕਿੱਥੇ ਆ
ਜਾਂ ਲੈ ਕੇ ਆ ਬਾਈ
ਤੁਹਾਡੇ ਤੋਂ ਵੱਜਦੀ ਨਹੀਂ
ਤੁਸੀਂ ਸਾਰੇ ਕਿਤੇ ਲੱਭ ਲਈ?
ਕੀ?
ਚੱਲ ਮੰਮੀ ਬੱਸ ਕਰ ਹੁਣ ਯਾਰ ਬਹੁਤ ਹੋ ਗਿਆ ਪਾਪਾ ਦਾ
ਮੈਨੂੰ ਤੇਰੇ ਵੀ ਵਿੱਚ ਹੀ ਜੁੱਤੀਆਂ ਪੈਣੀਆਂ ਜੇ ਅੱਜ ਕੋਈ ਚਲਾਕੀ ਕੀਤੀ ਤੈਨੂੰ ਮੈਂ ਦੱਸ ਦਿੰਨਾ ਹੀ ਚੰਮ ਲਾਉਣਾ ਤੂੰ ਸਾਈਕਲ ਹੀ ਲਿਆ ਭੱਜ ਕੇ
ਆ ਲੈ ਫੜ ਮੰਮੀ ਪੈਸੇ ਆਪਣੇ।
ਲਿਆ ਫੜਾ ਮੇਰੇ ਪੈਸੇ ਮੇਰੇ
ਉਹ ਬਾਥਰੂਮ 'ਚ ਖੜੀ ਕੀਤੀ ਆ।
ਐਵੇਂ ਸਾਡਾ ਸਿਰ ਭਗਾਉਂਦਾ ਰਿਹਾ
ਪ੍ਰੈਂਕ ਪ੍ਰੈਂਕ ਪ੍ਰੈਂਕ
ਓਏ ਇਹਦਾ ਉਦਾਂ ਹੀ ਫਰੈਂ ਦਿਮਾਗ ਖਰਾਬ ਹੈ ਜਿੱਦਾਂ ਸੱਚੀ ਗੱਲ ਹੋ ਗਈ ਮੈਂ ਤਾਂ ਵੀ ਨਹੀਂ ਮੰਨਣਾ।
ਅੱਜ ਆਈ ਮਨਾ ਦੇਣਾ। ਤੇਰੀ ਨੇ ਬਾਥਰੂਮ
ਲੈ ਬਹਿ ਪਾਪਾ ਹੁਣ ਇਹਦੇ ਪਿੰਡ ਦਾ ਗੇੜਾ ਕੱਢ ਕੇ ਆਈਏ।
ਆਓ ਪਿੰਡ ਦਾ ਗੇੜਾ ਕਹਿੰਦਾ ਕੱਢੇ
ਬਾੜਾ ਤੇਈ ਸਾਈਕਲੀ ਨੇ ਬਹਿ ਕੇ ਉੱਤੇ ਪਿੰਡ ਦਾ ਗੇੜਾ ਕੱਢ ਕੇ ਆਉਣਾ ਆਪਾਂ ਦੋਵਾਂ ਨੇ।
ਤਾਂ ਪੈਸੇ ਕਿੱਥੋਂ ਲਏ ਉਹ ਵੀ ਮੋੜ ਕੇ ਆ ਜਿਹਦੇ ਲੈ ਪਏ
ਕਿਹੜੇ?
ਹਾਏ ਰੇ
ਉਹ ਮੰਮੀ ਤੋਂ।
ਤੂੰ ਦਿੱਤੇ?
ਆਓ
ਤੂੰ ਤਾਂ ਹੈ ਹੀ ਸਦੈਣ ਵਾ।
ਉਹ ਵੀ ਤੁਹਾਡੇ ਹੀ
ਤੇ ਲੈ ਲੈ ਭਲਾ
ਤੂੰ ਕਿੱਥੋਂ ਲਏ ਪਏ
ਤੁਹਾਡੇ ਬਟੂਏ ਦੇ ਦੇਖੋ ਤਾਂ ਕਿੰਨੇ ਆ ਕੋਠੇ ਜਿਹੜੇ ਪਏ।
ਮੈਂ ਤੁਹਾਡੇ ਤੁਹਾਡੇ ਜਿਹੜੇ ਪਏ।
ਆ ਫੜਾ ਪਰੇ ਹੋ ਯਾਰ ਸਾਰੀ ਫਸਾਦ ਦੀ ਜੜ ਤੂੰ ਤੂੰ ਜਿਹੜੇ ਏਦਾਂ ਭੂਏ ਚੜਾਉਣੀ ਆ ਤੈਨੂੰ ਕਿਸੇ ਦਿਨ ਤੰਗ ਕਰੂ ਦੇਖ ਲਈ ਤੈਨੂੰ ਮੈਂ ਦੱਸੀ ਜਾਂ ਨਹੀਂ
ਰਹਿਣ ਦੇ ਉਹ ਪੈ ਉਹ ਕੋਈ ਨਹੀਂ ਉਹ ਕੋਈ ਨਹੀਂ ਲੈ ਐ- ਐਵੇਂ ਹੀ ਹਨਾ।
ਐਵੇਂ ਹੀ ਐਵੇਂ ਹੀ ਗੁੱਸਾ।
ਇਹ ਪੈਸੇ ਉਹ ਪੈਸੇ ਵੀ ਮੇਰੇ ਹੀ ਕੱਢੇ ਆ ਪਾਪਾ।
ਇਹ ਕੱਢਦਾ ਇਹ ਹੋਰ ਕੌਣ ਕੱਢਦਾ
ਉਹ ਤੇਰਾ ਹੀ ਖਾਂਦੇ ਆ ਇਹ ਕਿੱਥੋਂ ਲਿਆਉਂਦੇ ਆ
ਆ ਲੈ ਸਾਈਕਲੀ
ਪੈਸੇ ਇਹ ਹੀ ਕੱਢਦਾ ਆ।
ਲੈ
ਪਾਪੇ ਤੂੰ ਬੈਠ ਇੱਥੇ ਤੁਸੀਂ ਦੋਵੇਂ ਪਿੱਛੇ ਬੈਠੋ ਤੇ ਜਾਓ ਜੋ ਚਾਲ ਲਾਉਣਾ ਲਾ ਲਓ। ਸਾਈਕਲੀ ਸਾਈਕਲੀ ਆ ਚਲਾ ਲਾ ਪਾਪੇ ਫੜ।
ਨਹੀਂ ਬ- ਪਈ ਰਹਿਣ ਦੇ ਕੋਈ ਨਹੀਂ ਰੱਖਣੀ
ਪਈ ਹੁਣ ਪਈ ਰਹਿਣ ਦੇ ਲੈ।
ਮੈਂ ਆਪੇ ਚਲਾ ਲੂੰਗਾ
ਪਾਪਾ ਵੀ ਚਲਾ ਲੂਗਾ ਕਿਉਂ
ਪਾਪਾ ਕਹਿੰਦਾ ਮੈਂ ਆਪੇ ਚਲਾ
ਮੈਂ
ਪਾਪਾ ਕਿਹੜਾ ਕਦੇ
ਲਾਂ
ਥੋੜੀ ਜਾਣਾ ਸਵੇਰੇ ਚੱਲ ਜਾਊਂਗਾ ਇੱਥੇ ਬੈਠ ਚੜ੍ਹ ਕੇ।
ਸਾਈਕਲ ਨਹੀਂ ਚਲਾਇਆ
ਹਾਂ।
ਪਾਪਾ ਜੰਗਲ ਪਾਣੀ ਜਾਇਆ ਕਰੂ ਇੱਥੇ। ਲਿਆ ਫੜਾ ਮੇਰੇ ਪੈਸੇ ਭਰਾਵਾ ਉਹ ਤੂੰ ਪੈਸੇ ਤਾਂ ਫੜਾ ਦੇ।
ਉਹ ਕੋਈ ਨਹੀਂ ਹੁਣ ਮੇਰੇ ਕੋਲ ਰਹਿ ਲੈਂਦਾ। ਹਾਏ ਨੀ ਦੇਖੀ ਹਾਏ।
ਮੈਨੂੰ ਤੂੰ ਸਰ ਫੜਾ ਉਹ ਯਾਰ ਕੀ ਕੰਡੇ ਆ?
ਉਹ ਰਹਿਣ ਦੇ ਉਹ ਰਹਿਣ ਦੇ ਹਾਏ ਨੀ ਪੈਸੇ ਕਿੱਦਾਂ ਪੈਸਿਆਂ ਨੂੰ ਦੇ ਕਿੱਦਾਂ ਪੈਂਦਾ ਹੈ
ਆ ਪੈਸਿਆਂ ਨੂੰ ਨਹੀਂ ਤੁਸੀਂ ਅੱਗੇ ਨਹੀਂ ਬੰਦਾ ਠੀਕ ਹੁੰਦਾ ਰੋਜ਼ ਕੋਈ ਨਾ ਕੋਈ ਕੰਜਰਖਾਨਾ ਲੱਭ ਲਿਆ ਕਰੋ।
ਬੰਦਾ ਠੀਕ ਨਿਗਾ।
ਕਿਉਂ ਕੀ ਹੋਇਆ
Harry ਕੀ ਕਰਦਾ? ਉਹ ਤੇਨਾਂ ਤਾਂ ਹਾਸਾ ਮਖੌਲ ਕਰਦੇ ਆ।
ਇਹ ਕਾਹਦਾ ਹਾਸਾ ਮਖੌਲ
ਉਦਾਂ ਹੀ ਤੇਨਾਂ ਪ੍ਰੈਂਕ Harry ਦੱਸ ਦੇ ਚੱਜ ਨਾਲ ਇਹਨੂੰ ਹਨਾ।
ਪ੍ਰੈਂਕ ਵੀ ਨਹੀਂ ਕਰਦੇ ਉਦਾਂ ਹੀ ਕਰਦੇ ਆ।
ਰੈਂਗ ਨਹੀਂ ਕਰਦੇ। ਇਹਨਾਂ
ਹਾਂ
ਪ੍ਰੈਂਕ
ਨੇ ਤੇ ਬਾਕੇ ਦਾ ਜੁੱਤੀਆਂ ਜ਼ਿਆਦੀਆਂ ਖਾ ਲੈਣੀਆਂ ਤੇ ਦੇਖ ਲਈ ਕਿਸੇ ਦਿਨ
ਨਹੀਂ
ਨਹੀਂ ਨਾ ਤੇ ਮਾਂ
ਮੈਂ
ਆਈ ਜੁੱਤੀਆਂ ਜੁੱਤੀਆਂ ਖਾਣ ਤੋਂ
ਪੁੱਤਾਂ ਦੇ ਮਾਰਨੀਆਂ ਪੈਣੀਆਂ।
ਅੱਗੇ ਵੀ ਤਾਂ ਕੀਤਾ ਤੁਹਾਨੂੰ ਪਤਾ ਹੀ ਲੱਗਾ ਮੈਨੂੰ ਤਾਂ ਮੈਂ ਕਿਹਾ ਖਰੇ ਪਾਪਾ ਜਾਣ ਕੇ ਕਰਦਾ ਵੀ ਇਹਨੂੰ ਪਤਾ ਆ
ਨਹੀਂ। ਆਹੋ ਅਸੀਂ ਅਸੀਂ ਤਾਂ ਆਪ ਸਮਝੇ ਵੀ ਪਤਾ ਲੱਗ ਗਿਆ ਹੋਣਾ ਆ ਪਰ ਹਾਏ ਤੁਹਾਨੂੰ ਬਿਲਕੁਲ ਵੀ ਨਹੀਂ ਇੰਨਾ ਵੀ ਮੁੰਡਾ ਵੇਚ ਦੂ ਤੁਹਾਨੂੰ ਇੰਨਾ ਵੀ ਨਹੀਂ ਯਕੀਨ ਤੁਹਾਨੂੰ।
ਮੈਨੂੰ ਨਹੀਂ ਇਹ ਤੇ ਯਕੀਨ ਪੰਜੀ ਦਾ ਵੀ ਇਹ ਇਹ ਜੋ ਮਰਜ਼ੀ ਕਰ ਸਕਦਾ।
ਹਾਏ Harry ਦਿਲ। ਨੇ ਏਦਾਂ ਨਹੀਂ ਹੋ ਸਕਦਾ।
ਹਾਂ ਹਾਂ ਤੈਨੂੰ ਬਹੁਤ ਯਕੀਨ ਆ ਪਾਪਾ ਇਹ ਹੱਲਾ ਸ਼ੇਰੀਆਂ ਇਹ ਦਿੰਦੀਆਂ ਨੇ ਵਿਗਾੜ ਲੈਣਾ ਤੈਨੂੰ ਦੱਸੀ ਜਾਂਦਾ
ਨਹੀਂ, ਮੈਨੂੰ ਹੈਗਾ ਆ।
ਬੰਦਾ ਤੇਜ਼ ਆ।
ਸਾਰੇ ਜਣੇ ਦੱਸਿਓ ਸਾਰੇ ਜਣੇ ਵੀਡੀਓ ਤੂੰ ਬਣਾਉਣ ਲੱਗ ਪੈਂਦੀ ਆ ਵੀ ਇਦਾਂ ਇਹਨੂੰ ਸਾਥ ਦੇਣਾ ਚਾਹੀਦਾ ਇਹਦਾ ਕਿ ਨਹੀਂ ਹਾਂ।
ਹਾਂ। ਉਹ ਸਾਥ ਥੋੜੇ ਦਿੰਨੇ ਆ। ਅਸੀਂ ਤਾਂ ਪ੍ਰੈਂਕ ਕਰਦੇ ਆ।
ਹੁਣ ਪੰਜੀ ਦਾ ਨਹੀਂ ਯਕੀਨ ਹੈਗਾ
ਮੇਰੇ ਨਾਲ ਨਹੀਂ ਅੱਜ ਤੋਂ ਬਾਅਦ
ਹੈਂ?
ਹੁਣ ਪਾਪੇ ਤੂੰ ਵੀ ਤੂੰ ਵੀ ਕਹਿ ਪਾਪਾ ਨੂੰ ਪੰਜੀ ਦਾ ਯਕੀਨ ਤੈਨੂੰ ਗੁੱਸਾ ਨੀ ਲੱਗਣਾ ਪਾਪਾ ਆਹੋ
ਉਹ ਮਾਂ ਜਿਹੜੀ ਹੁੰਦੀ ਆ, ਉਹ ਸ਼ੇਰ ਬਣਾ ਦਿੰਦੀ ਆ, ਉਹ ਗਿੱਦੜ ਬਣਾਉਂਦੀ ਆ। ਉਹ ਇਹ ਗੱਲ ਵਾ
ਉਹੀ ਤੇ ਗੱਲ ਉਹ ਉਹ ਝੂਠ ਬੁਲਾਉਂਦੀ ਆ ਦੇਖ ਕਿਦਾਂ ਦੀ ਆ
ਲੈ ਉਹ ਝੂਠ ਥੋੜੀ ਬੋਲਦੇ ਆ।
ਉਹ ਸਾਧ ਬਣਾਉਂਦੀ ਆ ਉਹ ਚੋਰ ਬਣਾਉਂਦੀ ਆ।
ਆਹ ਤਾਂ ਗੱਲ ਤੁਸੀਂ ਹੁਣ ਹੋਰ ਪਾਸੇ ਲਈ ਜਾਂਦੇ ਇਹ ਥੋੜੀ ਕੋਈ ਗੱਲ ਹੁੰਦੀ ਆ।
ਹਾਂ ਹੋਰ
ਚਲੋ
ਗੱਲ ਤਾਂ ਪ੍ਰੈਂਕ
ਕੀ
bye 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 serious matter ਸ਼ੁਰੂ ਹੋ ਗਿਆ ਬਾਏ ਹੁਣ ਬੰਦ ਕਰ ਦੇ
ਵਾਲੀ ਆ।
ਸੀਜ਼ਨ ਮੈਰਿਜ।
ਮੰਮੀ।